ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਭ ਦਾ ਬਹੁਤ ਸਵਾਗਤ ਕਰਦੀ ਹਾਂ। ਇਹ ਸ਼ੋਅ ਤੁਹਾਨੂੰ ਸਿਹਤ ਸੰਬੰਧੀ ਸਾਰੀ ਜਾਣਕਾਰੀ ਦਿੰਦਾ ਹੈ। ਤੁਹਾਨੂੰ ਤੰਦਰੁਸਤ ਰੱਖਣ ਦੇ ਲਈ ਤੇ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਨ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਤਾਂ ਕਿ ਤੁਸੀਂ ਬਿਮਾਰੀਆਂ ਤੋਂ ਬਚੇ ਰਹੋ। ਅੱਜ ਦੇ ਸਮੇਂ ਵਿੱਚ ਜਿੱਥੇ ਹਰ ਕੋਈ ਬਿਜ਼ੀ ਰਹਿੰਦਾ ਹੈ, ਕੰਮ ਦੀ ਭੱਜ ਦੌੜ ਦੇ ਵਿੱਚ ਅਸੀਂ ਆਪਣੇ ਸਰੀਰ ਦਾ ਧਿਆਨ ਨਹੀਂ ਰੱਖ ਪਾ ਰਹੇ ਤੇ ਜ਼ਿਆਦਾਤਰ ਲੋਕ ਸਿਟਿੰਗ ਜੌਬ ਕਰਦੇ ਨੇ, ਜਿਸ ਕਾਰਨ Back Pain ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਹਾਲਾਂਕਿ ਅੱਜਕੱਲ੍ਹ ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਿੱਠ ਦੇ ਦਰਦ ਦੀ ਸਮੱਸਿਆ ਕਾਫੀ ਜ਼ਿਆਦਾ ਆਮ ਹੋ ਗਈ ਹੈ। ਇਸ ਨਾਲ ਜੁੜੇ ਹਰ ਇੱਕ ਪਹਿਲੂ ਦੀ ਜਾਣਕਾਰੀ ਅਸੀਂ ਮਾਹਿਰ ਡਾਕਟਰ ਤੋਂ ਵੀ ਲਵਾਂਗੇ, ਪਰ ਸਭ ਤੋਂ ਪਹਿਲਾਂ ਇੱਕ ਖਾਸ ਰਿਪੋਰਟ ਦੇਖਦੇ ਹਾਂ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ Back Pain ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਹੁਣ ਇਹ ਸਮੱਸਿਆ ਬਹੁਤ ਆਮ ਹੋ ਗਈ ਹੈ। ਲਗਭਗ 70% ਲੋਕ ਆਪਣੇ ਜੀਵਨ ਵਿੱਚ ਕਿਸੇ ਨਾ ਕਿਸੇ ਸਮੇਂ ਪਿੱਠ ਦਰਦ ਤੋਂ ਜ਼ਰੂਰ ਪ੍ਰਭਾਵਿਤ ਹੁੰਦੇ ਨੇ। ਇਹ ਪਿੱਠ ਦਾ ਦਰਦ ਕਈ ਵਾਰ ਹਲਕੇ ਤੋਂ ਹੋਰ ਜ਼ਿਆਦਾ ਗੰਭੀਰ ਹੋ ਸਕਦਾ ਹੈ ਤੇ ਜੇਕਰ ਤੁਸੀਂ ਇਸ ਦਾ ਸਹੀ ਸਮੇਂ ਕੋਈ ਇਲਾਜ ਜਾਂ ਦੇਖਭਾਲ ਨਹੀਂ ਕਰਦੇ ਤਾਂ ਇਹ ਦਰਦ ਹੋਰ ਜ਼ਿਆਦਾ ਵਿਗੜ ਸਕਦਾ ਹੈ। ਹਾਲਾਂਕਿ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ Back Pain ਦੀ ਸਮੱਸਿਆ ਕਿਉਂ ਸ਼ੁਰੂ ਹੋਈ। ਅਚਾਨਕ Back Pain ਹੋਣ ਦਾ ਸਭ ਤੋਂ ਆਮ ਕਾਰਨ ਸੱਟ ਲੱਗਣਾ ਜਾਂ ਤਣਾਅ ਦਾ ਵਧਣਾ ਹੋ ਸਕਦਾ ਹੈ, ਪਰ ਜਦੋਂ Back Pain 3 ਮਹੀਨਿਆਂ ਤੋਂ ਵੱਧ ਸਮੇਂ ਤੱਕ ਰਹਿੰਦਾ ਹੈ ਤਾਂ ਇਸ ਦਾ ਕਾਰਨ ਲੱਭਣਾ ਬਹੁਤ ਮੁਸ਼ਕਿਲ ਹੋ ਸਕਦਾ ਹੈ। Back Pain ਹੋਣ ਦੇ ਮੁੱਖ ਲੱਛਣ: ਕਮਰ ਦੇ ਹੇਠਲੇ ਜਾਂ ਉੱਪਰਲੇ ਹਿੱਸੇ ਵਿੱਚ ਜਾਂ ਮੋਢਿਆਂ ਦੇ ਆਲੇ-ਦੁਆਲੇ ਹਲਕਾ ਦਰਦ, ਇੱਕ ਚੁਭਣ ਜਾਂ ਤਿੱਖਾ ਦਰਦ ਹੋਣਾ ਜੋ ਲੱਤ ਦੇ ਹੇਠਾਂ ਪਾਸੇ ਜਾਂਦਾ ਹੋਵੇ, ਸਿੱਧੇ ਖੜੇ ਹੋਣ ਜਾਂ ਪਿੱਠ ਸਿੱਧੀ ਰੱਖਣ ਵਿੱਚ ਮੁਸ਼ਕਿਲ ਆਉਣਾ, ਆਮ ਤੌਰ ਤੇ ਚੱਲਣ ਵਿੱਚ ਮੁਸ਼ਕਿਲ ਜਾਂ ਝੁਕਣ ਸਮੇਂ ਦਿੱਕਤ ਆਉਣਾ, ਖੜੇ ਹੋਣ, ਬੈਠਣ ਜਾਂ ਲੇਟਣ ਵੇਲੇ ਕਮਰ ਵਿੱਚ ਦਰਦ ਹੋਣਾ, ਕਈ ਵਾਰ ਭਾਰੀ ਸਮਾਨ ਚੁੱਕਣ ਸਮੇਂ Back Pain ਹੋਣਾ। Back Pain ਹੋਣ ਦੇ ਕਾਰਨ: ਸਰੀਰ ਦਾ ਜ਼ਿਆਦਾ ਭਾਰ ਭਾਵ ਮੋਟਾਪਾ ਹੋਣਾ, ਸੁਸਤ ਜੀਵਨ, ਕੈਲਸ਼ੀਅਮ ਦੀ ਕਮੀ, ਔਰਤਾਂ ਵਿੱਚ ਮਾਹਵਾਰੀ ਦੌਰਾਨ ਦਰਦ ਹੋਣਾ, ਵਰਕਆਊਟ ਦੇ ਗਲਤ ਤਰੀਕੇ, ਗਲਤ ਯੋਗ ਆਸਣ, ਆਮ ਤੌਰ ਤੇ ਉੱਠਣ ਬੈਠਣ ਕਾਰਨ, ਵਰਕਪਲੇਸ ਤੇ ਭਾਰ ਚੁੱਕਣ ਕਾਰਨ, ਗਲਤ ਪੋਸਚਰ ਵਿੱਚ ਉੱਠਣਾ ਬੈਠਣਾ, ਕੋਈ ਦੁਰਘਟਨਾ ਕਾਰਨ ਸੱਟ ਲੱਗਣਾ, ਜਨਮਜਾਤ ਵਿਗਾੜ ਹੋਣਾ, ਵੱਧ ਰਹੇ ਤਣਾਅ ਕਾਰਨ, ਵੱਧ ਰਹੀ ਉਮਰ ਨਾਲ ਸਪਾਈਨ ਤੇ ਮਾੜਾ ਅਸਰ। Back Pain ਤੋਂ ਰਾਹਤ ਲਈ ਨੁਸਖੇ: ਇੱਕ ਕੱਪ ਗਰਮ ਦੁੱਧ ਵਿੱਚ 1 ਚਮਚ ਆਰਗੈਨਿਕ ਹਲਦੀ ਪਾਊਡਰ ਪਾ ਕੇ ਪੀਓ।
ਗਰਮ ਦੁੱਧ ਵਿੱਚ ਹਲਦੀ ਅਤੇ 2 ਚੁਟਕੀ ਦਾਲਚੀਨੀ ਪਾਊਡਰ ਮਿਕਸ ਕਰਕੇ ਪੀਓ। ਬਲੈਕ ਜਾਂ ਦੁੱਧ ਵਾਲੀ ਚਾਹ ਦੀ ਥਾਂ ਗ੍ਰੀਨ ਟੀ ਸ਼ੁਰੂ ਕਰੋ। ਸਲਾਦ ਵਿੱਚ ਕੱਚਾ ਅਦਰਕ ਅਤੇ ਲਸਣ ਦੀ ਕਲੀ ਨੂੰ ਸ਼ਾਮਿਲ ਕਰੋ। ਰੋਜ਼ਾਨਾ ਵਰਕਆਊਟ, ਯੋਗਾ, ਸੈਰ ਆਪਣੇ ਡਾਕਟਰ ਦੀ ਸਲਾਹ ਨਾਲ ਕਰੋ। ਉੱਠਣ ਬੈਠਣ, ਚੱਲਣ ਫਿਰਨ ਅਤੇ ਸੌਣ ਵੇਲੇ ਆਪਣੇ ਸਹੀ ਪੋਸਚਰ ਦਾ ਪੂਰਾ ਧਿਆਨ ਰੱਖੋ। ਜੇਕਰ ਕਿਸੇ ਨੂੰ Back Pain ਦੀ ਜ਼ਿਆਦਾ ਗੰਭੀਰ ਸਮੱਸਿਆ ਹੈ ਤਾਂ ਤੁਰੰਤ ਡਾਕਟਰ ਦੇ ਨਾਲ ਸੰਪਰਕ ਕਰੋ। ਸਪਾਈਨ ਨੂੰ ਮਜ਼ਬੂਤ ਬਣਾਉਣ ਦੇ ਲਈ ਸਿਟਿੰਗ ਜੌਬ ਦੌਰਾਨ ਵੀ ਥੋੜ੍ਹੀ ਬਹੁਤ ਸੈਰ ਕਰਦੇ ਰਹੋ। ਸਰੀਰ ਵਿੱਚ ਮਾਸਪੇਸ਼ੀਆਂ ਦਾ ਕੋਆਰਡੀਨੇਸ਼ਨ ਅਤੇ ਸਪਾਈਨ ਕੰਟਰੋਲ ਵੀ ਬਹੁਤ ਜ਼ਰੂਰੀ ਹੈ। ਮਾਸਪੇਸ਼ੀਆਂ ਦਾ ਕੋਆਰਡੀਨੇਸ਼ਨ ਸਹੀ ਨਾ ਹੋਣ ਨਾਲ ਇੱਕ ਐਥਲੀਟ ਨੂੰ ਵੀ Back Pain ਹੁੰਦਾ ਹੈ। ਇਸ ਲਈ ਸਰੀਰ ਲਈ ਕਸਰਤ ਕਰਨਾ ਬਹੁਤ ਫਾਇਦੇਮੰਦ ਹੈ। ਸੋ ਰਿਪੋਰਟ ਦੇ ਵਿੱਚ ਤੁਸੀਂ ਦੇਖਿਆ ਕਿ Back Pain ਹੋਣ ਦੇ ਕਾਰਨ ਕੀ ਕੀ ਜਿਹੜੇ ਨੁਕਸਾਨ ਹੋ ਸਕਦੇ ਨੇ ਤੇ ਸਭ ਤੋਂ ਜ਼ਿਆਦਾ ਤਾਂ ਸਾਡੀ ਰੂਟੀਨ ਲਾਈਫ ਦੇ ਵਿੱਚ ਕੀ ਕੁਝ ਪ੍ਰਭਾਵ ਹੁੰਦਾ ਹੈ ਜਦੋਂ ਅਸੀਂ Back Pain ਤੋਂ ਪੀੜਤ ਹੁੰਦੇ ਹਾਂ। ਸਾਡੇ ਨਾਲ ਮਾਹਿਰ ਡਾਕਟਰ ਜੁੜੇ ਨੇ, ਡਾਕਟਰ ਰਣਜੀਤ ਚਿੰਗਨ ਜੀ ਸਾਡੇ ਨਾਲ ਜੁੜੇ ਨੇ। ਡਾਕਟਰ ਰਣਜੀਤ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਨਮਸਕਾਰ।
ਡਾਕਟਰ ਰਣਜੀਤ, ਅੱਜ ਅਸੀਂ ਗੱਲ ਕਰ ਰਹੇ ਹਾਂ Back Pain ਤੋਂ ਬਹੁਤ ਸਾਰੇ ਜਿਹੜੇ ਆ ਲੋਕ ਹੈ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ। ਉੱਠਣ ਬੈਠਣ, ਚੱਲਣ ਫਿਰਨ ਦੇ ਵਿੱਚ ਮੁਸ਼ਕਿਲ ਬਹੁਤ ਜ਼ਿਆਦਾ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ Back Pain ਹੋਣ ਦਾ ਕਾਰਨ ਕੀ ਹੈ, ਅਸਲ ਕਾਰਨਾਂ ਬਾਰੇ ਜਾਣਕਾਰੀ ਦਿਓ।
ਜਿਸ ਤਰ੍ਹਾਂ ਤੁਸੀਂ ਰਿਪੋਰਟ ਵਿੱਚ ਦੱਸਿਆ ਕਿ Back Pain ਅੱਜ ਕੱਲ੍ਹ ਕਾਫੀ ਕਾਮਨ ਪ੍ਰੋਬਲਮ ਹੋ ਚੁੱਕੀ ਹੈ। ਸਾਡੇ ਕਲੀਨਿਕ ਵਿੱਚ ਜਾਂ ਕੋਈ ਵੀ ਯੰਗ ਇੰਡੀਵਿਜੂਅਲਸ ਹੈ, ਉਹਨਾਂ ਦੇ ਲਈ Back Pain ਦੀ ਸਮੱਸਿਆ ਦੇ ਨਾਲ ਕੋਈ ਡਾਕਟਰੀ ਸਲਾਹ ਲੈਣਾ ਅੱਜ ਕੱਲ੍ਹ ਸਭ ਤੋਂ ਕਾਮਨ ਹੋ ਚੁੱਕੀ ਹੈ। Back Pain ਨੂੰ ਸਮਝਣ ਦੇ ਲਈ ਸਾਨੂੰ ਦੋ ਚੀਜ਼ਾਂ ਸਮਝਣੀਆਂ ਪੈਣਗੀਆਂ ਕਿ ਬੈਕ ਦਾ ਮਤਲਬ ਹੈ ਮਸਕੂਲੋਸਕੇਲੇਟਲ ਸਿਸਟਮ। ਇੱਕ ਮਸਲਸ ਹੈ, ਇੱਕ ਸਕੇਲੇਟਲ ਸਿਸਟਮ ਹੈ। ਸਕੇਲੇਟਲ ਸਿਸਟਮ ਦੇ ਵਿੱਚ ਸਾਡੀਆਂ ਬੋਨਸ ਆਉਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਸਪਾਈਨ ਦੀ ਬੋਨਸ ਕਹਿੰਦੇ ਆ ਜਾਂ ਮਣਕੇ ਕਹਿੰਦੇ ਆ। ਮਣਕੇ ਹੁੰਦੇ ਆ, ਮਣਕਿਆਂ ਦੇ ਵਿੱਚ ਡਿਸਕਸ ਹੁੰਦੇ ਆ। ਡਿਸਕਸ ਜਿਹੜੇ ਹੈ ਉਹ ਕੁਸ਼ਨ ਪ੍ਰੋਵਾਈਡ ਕਰਦੇ ਆ। ਸੋ ਡਿਪੈਂਡਿੰਗ ਅਪਨ ਪੇਸ਼ੈਂਟ ਦੀ ਏਜ ਕੀ ਹੈ, Back Pain ਦੇ ਜਿਹੜੇ ਰੀਜ਼ਨਸ ਹੈ ਉਹ ਮਸਕੂਲਰ ਹੋ ਸਕਦੇ ਹੈ ਜਾਂ ਉਹ ਸਕੇਲੇਟਲ ਸਿਸਟਮ ਦੇ ਕਾਰਨ ਹੋ ਸਕਦੇ ਹੈ। ਮਸਲਸ ਦੇ ਵਿੱਚ ਸਟਿਫਨੈਸ, ਮਸਲ ਦੇ ਵਿੱਚ ਟੈਂਸ਼ਨ, ਬੈਡ ਪੋਸਚਰਿੰਗ, ਇਹਨਾਂ ਸਭ ਰੀਜ਼ਨਸ ਦੇ ਕਾਰਨ ਯੰਗ ਇੰਡੀਵਿਜੂਅਲਸ ਵਿੱਚ ਪੇਨ ਹੋ ਸਕਦੀ ਹੈ। ਹੁਣ ਜੇ ਅਸੀਂ ਸਕੇਲੇਟਲ ਸਿਸਟਮ ਤੇ ਜਾਈਏ ਤਾਂ ਸਕੇਲੇਟਲ ਸਿਸਟਮ ਦੇ ਲਈ ਵਿੱਚ ਪੇਨ ਜਿਹੜੀ ਹੈ ਉਹ ਵਰਟੀਬਰੇ ਜਾਂ ਮਣਕਿਆਂ ਦੇ ਵਿੱਚ ਹੋ ਸਕਦੀ ਹੈ, ਮਣਕਿਆਂ ਦੇ ਵਿੱਚ ਜਿਹੜੇ ਇੰਟਰਲੌਕਿੰਗ ਜੁਆਇੰਟਸ ਹੁੰਦੇ ਆ ਉਹਨਾਂ ਵਿੱਚ ਹੋ ਸਕਦੀ ਹੈ, ਜਾਂ ਫਿਰ ਜਿਹੜੇ ਦੋ ਐਡਜੈਸੈਂਟ ਵਰਟੀਬਰੇ ਦੇ ਅੰਦਰ ਜਿਹੜੇ ਡਿਸਕਸ ਹੁੰਦੇ ਆ ਉਹ ਡਿਸਕ ਦੀ ਪ੍ਰੋਬਲਮ ਦੇ ਕਾਰਨ ਹੋ ਸਕਦੀ ਹੈ।
ਸੋ ਯੰਗ ਇੰਡੀਵਿਜੂਅਲਸ ਦੇ ਵਿੱਚ ਮੋਸਟਲੀ Back Pain ਜਿਹੜੀ ਹੈ ਮਸਕੂਲਰ ਜਾਂ ਡਿਸਕ ਦੇ ਕਾਰਨ ਹੋਏਗੀ। ਓਲਡ ਇੰਡੀਵਿਜੂਅਲਸ ਜਾਂ ਬਜ਼ੁਰਗਾਂ ਦੇ ਵਿੱਚ ਮੋਸਟਲੀ ਜਿਹੜੀ ਪੇਨ ਹੈ ਉਹ ਮਣਕਿਆਂ ਦੇ ਕਾਰਨ ਜਾਂ ਮਣਕਿਆਂ ਦੇ ਇੰਟਰਲੌਕਿੰਗ ਜੁਆਇੰਟਸ ਦੇ ਕਾਰਨ ਹੋਏਗੀ। ਇੱਕ ਹੋਰ ਬਹੁਤ ਕਾਮਨ ਕਾਜ਼ ਜਿਹੜੀ ਓਲਡ ਏਜ ਵਿੱਚ ਹੁੰਦੀ ਹੈ ਜਾਂ ਬਜ਼ੁਰਗਾਂ ਵਿੱਚ ਹੁੰਦੀ ਹੈ, ਉਹ ਹੁੰਦੀ ਹੈ ਸੈਕਰੋਇਲਾਇਕ ਜੁਆਇੰਟ, ਜਿੱਥੇ ਸਾਡੀ ਸਪਾਈਨ ਜਿਹੜੀ ਹੈ ਸਾਡੀ ਪੈਲਵਿਸ ਦੇ ਨਾਲ ਜੁੜਦੀ ਹੈ, ਉਸ ਜੁਆਇੰਟ ਦੇ ਵਿੱਚ ਪੇਨ ਦੇ ਕਾਰਨ ਵੀ Back Pain ਹੋ ਸਕਦੀ ਹੈ।
ਬਿਲਕੁਲ ਡਾਕਟਰ ਰਣਜੀਤ, ਜਿਸ ਤਰੀਕੇ ਤੁਸੀਂ ਇਹ ਦੱਸਿਆ ਕਿ Back Pain ਤੇ ਡਿਸਕ ਪੇਨ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਹੈ ਉਹ ਫਰਕ ਹੈ। ਸਭ ਤੋਂ ਪਹਿਲਾਂ ਤਾਂ Back Pain ਹੋਣ ਦੇ ਲੱਛਣ ਕੀ ਨੇ? ਬਹੁਤ ਸਾਰੇ ਅੱਜਕੱਲ ਬੱਚੇ ਵੀ ਕਹਿ ਦਿੰਦੇ ਨੇ, ਬਜ਼ੁਰਗ ਵੀ ਜਿਹੜੇ ਹੈ Back Pain ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਲੱਛਣ ਕਿਸ ਤਰ੍ਹਾਂ ਦੇ ਦੇਖੇ ਜਾਂਦੇ ਨੇ ਜਦੋਂ ਕੋਈ Back Pain ਤੋਂ ਪੀੜਤ ਹੁੰਦਾ ਹੈ?
ਜਦੋਂ ਕਿਸੇ ਨੂੰ Back Pain ਹੁੰਦੀ ਹੈ ਤਾਂ ਮੋਸਟ ਕਾਮਨਲੀ ਉਹ ਪੇਸ਼ੈਂਟ ਨੂੰ ਲੋਅਰ Back Pain ਹੋਏਗੀ। ਹੁਣ ਲੋਅਰ Back Pain ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਉਹ ਲੋਅਰ Back Pain ਪੇਸ਼ੈਂਟ ਦੀ ਸੈਂਟਰਲ ਬੈਕ ਵਿੱਚ ਹੋ ਰਹੀ ਹੈ ਜਾਂ ਸਾਈਡਸ ਦੇ ਵਿੱਚ ਹੋ ਰਹੀ ਹੈ, ਪੇਸ਼ੈਂਟ ਦੇ ਜਿਹੜੇ ਬੈਲਟ ਵਾਲਾ ਏਰੀਆ ਹੈ ਉਸ ਦੇ ਵਿੱਚ ਪੇਨ ਹੋ ਰਹੀ ਹੈ, ਜਾਂ ਫਿਰ ਇੱਕ ਚੀਜ਼ ਹੁੰਦੀ ਹੈ ਪੇਨ ਦੇ ਵਿੱਚ ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਰੈੱਡ ਫਲੈਗਸ ਹੈ। ਰੈੱਡ ਫਲੈਗਸ ਦਾ ਮਤਲਬ ਹੈ ਕਿ ਕੁਝ ਐਸੇ ਡੇਂਜਰਸ ਸਾਈਨਸ ਹੈ ਜਿਨ੍ਹਾਂ ਦੇ ਕਾਰਨ ਉਹ ਪੇਨ ਜਿਹੜੀ ਹੈ ਆਊਟ ਆਫ ਪ੍ਰੋਪੋਰਸ਼ਨ ਜਾਂ ਆਊਟ ਆਫ ਕੰਟਰੋਲ ਹੋ ਰਹੀ ਹੈ। ਸੋ ਉਹ ਰੈੱਡ ਫਲੈਗ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਜੇ Back Pain ਹੈ ਉਹ ਲੈਗਸ ਦੇ ਵਿੱਚ ਜਾ ਰਹੀ ਹੈ, ਸ਼ਾਰਪ ਸ਼ੂਟਿੰਗ ਪੇਨ ਹੋ ਰਹੀ ਹੈ। ਸ਼ਾਰਪ ਸ਼ੂਟਿੰਗ ਪੇਨ ਜਿਹੜੀ ਬੈਕ ਤੋਂ ਸ਼ੁਰੂ ਹੋ ਕੇ ਜੇ ਲੱਤਾਂ ਵਿੱਚ ਜਾ ਰਹੀ ਹੈ, ਉਸ ਨੂੰ ਅਸੀਂ ਕਾਮਨਲੀ ਸ਼ਿਆਟਿਕਾ ਕਹਿ ਰਹੇ ਹਾਂ। ਉਸ ਦਾ ਸਭ ਤੋਂ ਇੰਪੋਰਟੈਂਟ ਰੀਜ਼ਨ ਜਿਹੜਾ ਹੁੰਦਾ ਉਹ ਡਿਸਕ ਰਿਲੇਟਡ ਪ੍ਰੋਬਲਮ ਹੈ, ਔਰ ਐਸੀ ਸਿਚੁਏਸ਼ਨ ਦੇ ਵਿੱਚ ਇਮੀਡੀਏਟਲੀ ਤੁਸੀਂ ਪੇਸ਼ੈਂਟ ਨੂੰ ਡਾਕਟਰ ਦੇ ਕੋਲ ਜਾਣਾ ਜ਼ਰੂਰੀ ਹੁੰਦਾ ਹੈ ਤਾਂ ਕਿ ਅਰਲੀ ਉਸ ਦੀ ਜਿਹੜੀ ਹੈ ਉਹ ਟ੍ਰੀਟਮੈਂਟ ਸਟਾਰਟ ਕੀਤੀ ਜਾ ਸਕੇ।
ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਵੀ ਸਵਾਲ ਜਾਣ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਤੁਸੀਂ ਗੱਲ ਕਰ ਰਹੇ ਹੋ?
ਆਸ਼ਾ ਸਿੰਗਲਾ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਆਸ਼ਾ ਸਿੰਗਲਾ।
ਹਾਂਜੀ, ਤੁਸੀਂ ਆਪਣਾ ਸਵਾਲ ਦੱਸੋ।
ਮੈਡਮ, ਮੇਰੇ ਨਾ ਇੱਕ ਤਾਂ ਬੈਕ ਤੇ ਪ੍ਰੋਬਲਮ ਹੈ। ਹੈਲੋ।
ਹਾਂਜੀ, ਕੀ ਪ੍ਰੋਬਲਮ ਆ ਰਹੀ ਹੈ ਮੈਮ ਤੁਹਾਨੂੰ?
ਮੇਰੇ ਦਰਦ ਹੈ ਜੀ।
ਠੀਕ ਹੈ, ਤੇ ਤੁਸੀਂ ਇਸ ਸੰਬੰਧੀ ਕੋਈ ਇਲਾਜ ਸ਼ੁਰੂ ਕੀਤਾ ਹੈ?
ਦਰਅਸਲ ਇਲਾਜ ਤਾਂ ਮੈਂ ਸ਼ੁਰੂ ਨਹੀਂ ਕੀਤਾ, ਮੈਨੂੰ ਮੈਡੀਸਨ ਦਿੱਤਾ ਸੀ ਆਪ ਵਾਲੇ ਡਾਕਟਰ ਨੇ, ਮੈਂ ਉਹ ਲੈ ਰਹੀ ਹਾਂ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ। ਡਾਕਟਰ ਸਾਹਿਬ, ਕਾਲਰ ਦਾ ਸਵਾਲ ਹੈ ਕਿ Back Pain ਹੈ, ਬੈਕ ਦਾ ਦਰਦ ਹੁੰਦਾ ਹੈ, ਲੇਕਿਨ ਇਲਾਜ ਦੇ ਲਈ ਰੈਂਡਮਲੀ ਜੋ ਅਸੀਂ ਕਰੀਮਾਂ ਵੀ ਯੂਜ਼ ਕਰ ਲੈਂਦੇ ਹਾਂ ਪਰ ਪ੍ਰੋਪਰ ਇਸ ਦਾ ਇਲਾਜ ਸ਼ੁਰੂ ਨਹੀਂ ਕੀਤਾ, ਕੀ ਇਸ ਦੇ ਕਾਰਨ ਹੋ ਸਕਦੇ ਨੇ?
ਸੋ ਜਿਸ ਤਰ੍ਹਾਂ ਮੈਂ ਪਹਿਲੇ ਵੀ ਐਕਸਪਲੇਨ ਕੀਤਾ ਕਿ Back Pain ਜਿਹੜੀ ਹੈ ਉਹ ਏਜ ਡਿਪੈਂਡੈਂਟ ਹੈ। ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਆ, ਜੇ ਇਹਨਾਂ ਦੀ ਏਜ let's ਸੇ 45 ਜਾਂ 50 ਤੋਂ ਜ਼ਿਆਦਾ ਹੈ, ਤਾਂ ਮੋਸਟ ਪ੍ਰੋਬੇਬਲੀ ਇਹਨਾਂ ਦੀ Back Pain ਦਾ ਰੀਜ਼ਨ ਜਿਹੜਾ ਹੈ ਉਹ ਮਣਕੇ ਜਾਂ ਉਹਨਾਂ ਦੇ ਜਿਹੜੇ ਇੰਟਰਲੌਕਿੰਗ ਜੁਆਇੰਟਸ ਹੈ ਜਾਂ ਫਿਰ ਜਿਹੜਾ ਸੈਕਰੋਇਲਾਇਕ ਜੁਆਇੰਟ ਹੈ ਉਹ ਹੋਏਗਾ। ਇਸ ਨੂੰ ਅੱਗੇ ਡਿਫਰੈਂਸ਼ੀਏਟ ਕਰਨ ਦੇ ਲਈ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਇਹਨਾਂ ਨੂੰ Back Pain ਬੈਠੇ ਹੋਏ ਜ਼ਿਆਦਾ ਹੁੰਦੀ ਹੈ, ਖੜੇ ਹੋਏ ਜ਼ਿਆਦਾ ਹੁੰਦੀ ਹੈ ਜਾਂ ਚੱਲਣ ਲੱਗੇ ਜ਼ਿਆਦਾ ਹੁੰਦੀ ਹੈ, ਜਾਂ ਉਹ Back Pain ਜਿਹੜੀ ਹੈ ਉਹ ਲੱਤਾਂ 'ਚ ਵੀ ਟਰੈਵਲ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਹੈ। ਸੋ ਇਨੀਸ਼ੀਅਲੀ ਜੇ ਇਹ ਬਹੁਤ ਥੋੜੀ ਡਿਊਰੇਸ਼ਨ ਦੀ ਜੇ ਪੇਨ ਹੋਵੇ ਤਾਂ ਇਸ ਦੇ ਵਿੱਚ ਪੇਨ ਕਿਲਰਸ ਹੈਲਪ ਕਰਦੇ ਹੈ, ਬਟ ਜੇ ਇਹ ਪੇਨ ਪ੍ਰੋਲੋਂਗਡ ਹੈ, ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਕਿਹਾ, ਸੋ ਅਸੀਂ ਇਸ ਨੂੰ ਇਹ ਕਹਿੰਦੇ ਹਾਂ ਕਿ ਜੇ Back Pain ਤੁਹਾਡੀ ਇੱਕ ਹਫ਼ਤੇ ਤੋਂ ਜ਼ਿਆਦਾ ਪ੍ਰੋਲੋਂਗ ਕਰ ਰਹੀ ਹੈ, ਸੋ ਤੁਸੀਂ ਇੱਕ ਸਪੈਸ਼ਲਿਸਟ ਨੂੰ ਕੰਟੈਕਟ ਕਰੋ ਔਰ ਉਸ ਦਾ ਡਾਇਗਨੋਸਿਸ ਬਣਨਾ ਬਹੁਤ ਜ਼ਰੂਰੀ ਹੈ, because back pain the treatment ਜਿਹੜੀ ਹੈ ਉਸ ਦੇ ਲਈ ਡਾਇਗਨੋਸਿਸ ਬਣਨਾ, ਜਿਵੇਂ ਮੈਂ ਪਹਿਲੇ ਵੀ ਕਿਹਾ, Back Pain ਦਾ ਜਨਰੇਟਰ, ਪੇਨ ਜਨਰੇਟਰ ਜਿਹੜਾ ਹੁੰਦਾ ਹੈ ਕਿ ਉਹ ਪੇਨ ਮਸਲ ਦੇ ਕਾਰਨ ਹੈ, ਮਣਕੇ ਦੇ ਕਾਰਨ ਹੈ, ਡਿਸਕ ਦੇ ਕਾਰਨ ਹੈ, ਇੰਟਰਲੌਕਿੰਗ ਜੁਆਇੰਟ ਦੇ ਕਾਰਨ ਹੈ, ਇਸ ਦਾ ਪਤਾ ਲਗਾਉਣਾ ਜ਼ਰੂਰੀ ਹੈ। ਸੋ ਇੱਕ ਵਾਰੀ ਉਸ ਦਾ ਪਤਾ ਚੱਲ ਜਾਵੇ, ਫਿਰ ਟ੍ਰੀਟਮੈਂਟ ਕਰਨਾ ਥੋੜਾ ਜਿਹਾ ਈਜ਼ੀ ਹੋ ਜਾਂਦਾ ਹੈ। ਔਰ ਜਿਹੜਾ ਤੁਸੀਂ ਦੂਸਰਾ ਸਵਾਲ ਪੁੱਛਿਆ ਕਿ ਅੱਜਕੱਲ ਕਾਫੀ ਇੰਡੀਵਿਜੂਅਲਸ ਨੂੰ Back Pain ਹੋ ਰਹੀ ਹੈ ਜਾਂ ਓਵਰ ਦਾ ਕਾਊਂਟਰ ਜਾਂ ਘਰੇਲੂ ਨੁਸਖੇ ਜਿਹੜੇ ਹੁੰਦੇ ਆ ਉਹ ਕੀਤੇ ਜਾਂਦੇ ਹੈ, ਠੀਕ ਹੈ। ਸੋ ਉਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਤੁਸੀਂ ਕਿਹਾ ਕਿ ਜੇ ਕਿਸੇ ਨੇ ਭਾਰ ਚੱਕਿਆ ਹੈ ਜਾਂ ਕੋਈ ਐਕਿਊਟ ਮਸਕੂਲਰ ਐਕਟੀਵਿਟੀ ਹੈ, ਕਿਸੇ ਨੇ ਕੋਈ ਜਿਮ ਜੁਆਇਨ ਕੀਤਾ ਹੈ ਜਾਂ ਕੋਈ ਵੀ ਖਿਚਾਵ ਪੈਣ ਦੇ ਨਾਲ ਜੇ ਪੇਨ ਆ ਰਹੀ ਹੈ, ਉਹ ਪੇਨ ਜਿਹੜੀ ਹੈ ਉਹ ਥੋੜੇ ਦਿਨਾਂ ਦੇ ਵਿੱਚ ਸੈਟਲ ਹੋ ਜਾਏਗੀ ਔਰ ਉੱਥੇ ਤੁਸੀਂ ਕੋਈ ਵੀ ਲੋਕਲ ਆਇੰਟਮੈਂਟ ਜਾਂ ਕੋਈ ਵੀ ਪੇਨ ਕਿਲਰ ਯੂਜ਼ ਕਰ ਸਕਦੇ ਹੋ। ਪਰ ਜੇ ਉਹ ਪੇਨ ਦੀ ਇੰਟੈਂਸਿਟੀ ਵੱਧ ਰਹੀ ਹੈ, ਜੇ ਉਹ ਪੇਨ ਪਰਸਿਸਟ ਕਰ ਰਹੀ ਹੈ ਜਾਂ ਕਿਸੇ ਸਪੈਸੀਫਿਕ ਪੋਜੀਸ਼ਨ ਦੇ ਵਿੱਚ ਪੇਨ ਜ਼ਿਆਦਾ ਹੋ ਰਹੀ ਹੈ, ਤਾਂ ਫਿਰ ਇਸ ਸਿਚੁਏਸ਼ਨ ਦੇ ਅੰਦਰ ਤੁਹਾਨੂੰ ਹਮੇਸ਼ਾ ਇੱਕ ਸਪੈਸ਼ਲਿਸਟ ਦੀ ਹੈਲਪ ਲੈਣੀ ਚਾਹੀਦੀ ਹੈ। ਆਪਣੇ ਘਰੇਲੂ ਨੁਸਖੇ ਇੱਕ ਲਿਮਿਟ ਤੱਕ ਹੀ ਯੂਜ਼ਫੁਲ ਹੁੰਦੇ ਆ, ਉਸ ਤੋਂ ਅੱਗੇ ਜਾ ਕੇ ਨਾ ਤੁਹਾਨੂੰ ਹਮੇਸ਼ਾ ਸਪੈਸ਼ਲਿਸਟ ਦੀ ਹੈਲਪ ਲੈਣੀ ਚਾਹੀਦੀ ਹੈ।
ਜੀ, ਇੱਕ ਬਹੁਤ ਇੰਪੋਰਟੈਂਟ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹਾਂਗੀ, ਦਰਸ਼ਕ ਦੇ ਮਨਾਂ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਨੂੰ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ Back Pain ਇੱਕ ਤਾਂ ਨਾਰਮਲ ਭਾਰ ਅਸੀਂ ਚੁੱਕ ਲਿਆ ਤਾਂ ਜਿਹੜੀ ਹੈ ਨਾਰਮਲ Back Pain ਹੁੰਦੀ ਹੈ, ਲੇਕਿਨ ਇੱਕ Back Pain ਜੋ ਕਿ ਲੱਤਾਂ ਦੇ ਹੇਠਲੇ ਪਾਸੇ ਜਾਂਦੀ ਹੈ, ਉਹ ਕਾਫੀ ਪਰੇਸ਼ਾਨ ਕਰ ਦੇਣ ਵਾਲੀ ਹੁੰਦੀ ਹੈ। ਉਸ ਸਮੇਂ ਦੌਰਾਨ ਵੀ ਲੋਕ ਬਹੁਤ ਸਾਰੇ ਘਰੇਲੂ ਇਲਾਜ ਕਰਦੇ ਨੇ, ਪਰ ਜਦੋਂ ਸਮਾਂ ਬੀਤ ਜਾਂਦਾ ਹੈ ਉਦੋਂ ਡਾਕਟਰਾਂ ਦੇ ਵੱਲੋਂ ਪਤਾ ਲੱਗਦਾ ਕਿ ਆਪਰੇਸ਼ਨ ਕਰਨਾ ਪਵੇਗਾ, ਡਿਸਕ ਦੀ ਦਿੱਕਤ ਹੈ ਜਾਂ ਮਣਕਿਆਂ ਦੀ ਦਿੱਕਤ ਹੈ। ਉਸ ਸਮੇਂ ਦੌਰਾਨ ਕੀ ਇਸ ਦਾ ਇਲਾਜ ਕੀਤਾ ਜਾਂਦਾ ਹੈ? ਕਿਸ ਤਰੀਕੇ ਆਪਰੇਸ਼ਨ ਤੋਂ ਵੀ ਬਚਿਆ ਜਾ ਸਕਦਾ ਹੈ? ਕਿ ਉਸ ਸਮੇਂ ਕੁਝ ਪਰਸੈਂਟੇਜ, ਕੁਝ ਚਾਂਸਸ ਹੁੰਦੇ ਨੇ ਕਿ ਆਪਰੇਸ਼ਨ ਤੋਂ ਬਚਿਆ ਜਾਵੇ?
ਜੀ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਇਨੀਸ਼ੀਅਲੀ ਪੇਸ਼ੈਂਟਸ ਜਿਹੜੇ ਹੈ ਉਹ ਆਪਣਾ ਟ੍ਰੀਟਮੈਂਟ ਕਰਦੇ ਰਹਿੰਦੇ ਹੈ ਜਾਂ ਕੁਝ ਕੋਈ ਕਿਸੇ ਨੇ ਦੱਸਿਆ, ਕੋਈ ਕਿਸੇ ਨੇ ਦੱਸਿਆ, ਇੱਕ ਦੂਸਰੇ ਤੋਂ ਪੁੱਛ ਕੇ ਟ੍ਰੀਟਮੈਂਟ ਕਰਦੇ ਰਹੇ, ਪੇਨ ਕਿਲਰਸ ਖਾਂਦੇ ਰਹੇ ਜਾਂ ਕੁਝ ਲੋਸ਼ਨਸ ਲਗਾਉਂਦੇ ਰਹੇ, ਕੋਈ ਆਇਲਸ ਯੂਜ਼ ਕਰ ਲਏ, ਕੋਈ ਵੋਲਿਨੀ ਟਾਈਪ ਕੋਈ ਵੀ ਦਵਾਈ ਯੂਜ਼ ਕਰ ਲਈ। ਬਟ ਜਦੋਂ ਫਿਰ ਉਹ ਉਸ ਚੀਜ਼ ਨੂੰ ਤੁਸੀਂ ਇਗਨੋਰ ਕਰ ਰਹੇ ਹੋ ਤਾਂ ਉਹ ਜਿਹੜੀ ਪ੍ਰੋਬਲਮ ਹੈ ਤੁਹਾਡੇ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ। ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਜੇ ਕੋਈ ਪੇਨ ਤੁਹਾਡੀ ਇੱਕ ਹਫਤੇ ਤੋਂ ਜ਼ਿਆਦਾ ਪਰਸਿਸਟ ਕਰ ਰਹੀ ਹੈ, ਉਸ ਪੇਨ ਦੇ ਲਈ ਹਮੇਸ਼ਾ ਸਪੈਸ਼ਲਿਸਟ ਦੇ ਕੋਲ ਜਾਓ,
ਜੀ।
Because ਉਹ ਸਪੈਸ਼ਲਿਸਟ ਜਿਹੜਾ ਹੈ ਉਹ ਤੁਹਾਨੂੰ ਉਸ ਦਾ ਰੀਜ਼ਨ ਦੱਸੇਗਾ। ਔਰ ਜਿਵੇਂ ਤੁਸੀਂ ਸਰਜਰੀ ਦਾ ਸਵਾਲ ਪੁੱਛ ਰਹੇ ਹੋ, ਸਰਜਰੀ ਦਾ ਇਸ ਤਰ੍ਹਾਂ ਹੈ ਕਿ ਜੇ ਪ੍ਰੋਬਲਮ ਇੱਕ ਲਿਮਿਟ ਤੋਂ ਅੱਗੇ ਚਲੀ ਗਈ ਤਾਂ ਫਿਰ ਉਸ ਦੇ ਲਈ ਸਰਜਰੀ ਹੀ ਟ੍ਰੀਟਮੈਂਟ ਹੈ। ਬਟ ਜੇ ਅਸੀਂ ਉਸ ਨੂੰ ਅਰਲੀ ਮੈਨੇਜਮੈਂਟ ਦੇਖੀਏ ਤਾਂ ਅਰਲੀ ਮੈਨੇਜਮੈਂਟ ਦੇ ਵਿੱਚ ਕੁਝ ਮੈਡੀਸਿਨਸ ਹੁੰਦੀਆਂ, ਅਰਲੀ ਮੈਨੇਜਮੈਂਟ ਦੇ ਵਿੱਚ ਫਿਜ਼ੀਕਲ ਥੈਰੇਪੀ ਹੁੰਦੀ ਹੈ ਜਾਂ ਪੇਨ ਸਪੈਸ਼ਲਿਟੀ ਦੀ ਇੱਕ ਸੁਪਰ ਸਪੈਸ਼ਲਾਈਜੇਸ਼ਨ ਹੈ ਜਿਸ ਦੇ ਵਿੱਚ ਬਿਨਾਂ ਸਰਜਰੀ ਦੇ ਪੇਨ ਨੂੰ ਤੁਸੀਂ ਮੈਨੇਜ ਕਰ ਸਕਦੇ ਹੋ। ਠੀਕ ਹੈ, ਕੁਝ ਇੰਜੈਕਸ਼ਨਸ ਹੁੰਦੇ ਹੈ, ਕੁਝ ਨਰਵ ਬਲੌਕਸ ਹੁੰਦੇ ਹੈ। ਪੇਨ ਸਪੈਸ਼ਲਿਟੀ ਦੀ ਟ੍ਰੀਟਮੈਂਟ ਦੇ ਅੱਗੇ ਦੋ ਸਬ ਡਿਵੀਜ਼ਨਸ ਹੋ ਜਾਂਦੇ, ਇੱਕ ਸਿਰਫ ਪੇਨ ਰਿਲੀਫ ਦੇ ਲਈ ਹੁੰਦਾ, ਇੱਕ ਪੇਨ ਦੀ ਜਿਹੜੀ ਕਾਜ਼ ਹੈ ਉਸ ਨੂੰ ਟਰੀਟ ਕਰਨ ਦੇ ਲਈ ਟ੍ਰੀਟਮੈਂਟ ਕੀਤਾ ਜਾ ਸਕਦਾ। ਸੋ ਇਸ ਨੂੰ ਅਸੀਂ pain control and curative treatments ਕਹਿੰਦੇ ਆ, ਜਿਸ ਦੇ ਵਿੱਚ ਸਪੋਜ਼ ਕਿਸੇ ਦਾ ਡਿਸਕ ਪ੍ਰੋਲੈਪਸ ਹੋ ਰੱਖਿਆ ਹੈ, ਸੋ ਉਸ ਨੂੰ ਸਪਾਈਨ ਦੇ ਅੰਦਰ ਅਸੀਂ ਇੰਜੈਕਸ਼ਨ ਦੇ ਕੇ ਪੇਨ ਰਿਲੀਫ ਦੇ ਸਕਦੇ ਹਾਂ ਜਾਂ ਡਿਸਕ ਦੇ ਅੰਦਰ ਜਾ ਕਰਕੇ ਕੁਝ ਟ੍ਰੀਟਮੈਂਟਸ ਕਰ ਸਕਦੇ ਹਾਂ, ਜਿਸ ਦੇ ਨਾਲ ਤੁਸੀਂ ਜਿਹੜਾ ਡਿਸਕ ਪ੍ਰੋਲੈਪਸ ਹੋ ਰੱਖਿਆ ਹੈ ਉਹ ਡਿਸਕ ਥੋੜਾ ਜਿਹਾ ਵਾਪਸ ਅੰਦਰ ਚਲਾ ਜਾਂਦਾ ਹੈ ਔਰ ਨਰਵਸ ਦੇ ਉੱਤੇ ਕੰਪਰੈਸ਼ਨ ਸੈਟਲ ਹੋ ਜਾਂਦਾ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਪੇਨ ਰਿਲੀਫ ਮਿਲਦੀ ਹੈ ਔਰ ਇਹ ਲੌਂਗ ਟਰਮ ਪੇਨ ਰਿਲੀਫ ਮਿਲਦੀ ਹੈ। ਔਰ ਜੇ ਪ੍ਰੋਪਰ ਟਾਈਮ ਦੇ ਵਿੱਚ ਐਕਸਪਰਟ ਐਡਵਾਈਸ ਲਿੱਤੀ ਜਾਵੇ ਤਾਂ ਪੇਸ਼ੈਂਟ ਨੂੰ ਸਰਜਰੀ ਤੋਂ ਬਚਾਇਆ ਜਾ ਸਕਦਾ ਹੈ।
ਠੀਕ ਹੈ, ਅਸੀਂ ਕੁਝ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਵੀ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ ਮੈਡਮ, ਮੈਂ ਪਰਵਿੰਦਰ ਬੋਲ ਰਿਹਾ ਜੀ ਫਿਰੋਜ਼ਪੁਰ ਤੋਂ।
ਹਾਂਜੀ।
ਮੇਰਾ ਬੇਟਾ ਨਾ 22 ਸਾਲ ਦਾ ਜੀ।
ਹਾਂਜੀ।
ਤੇ ਉਹਨਾਂ ਦੇ ਨਾ ਬੈਲਟ ਸਾਈਡ ਤੇ ਨਾ ਕਾਫੀ 1.5-2 ਮਹੀਨੇ ਹੋ ਗਏ ਦਰਦ ਹੋ ਰਹੀ ਹੈ, ਪੇਨ ਕਿਲਰ ਲੈ ਰਹੇ ਨੇ।
ਠੀਕ ਹੈ, ਠੀਕ ਹੈ, ਤੁਸੀਂ ਅੱਜ ਤੁਹਾਡਾ ਸਵਾਲ ਅਸੀਂ ਜਾਣ ਲਿਆ, ਤੁਸੀਂ ਬਣੇ ਰਹੋ ਸਾਡੇ ਨਾਲ। ਦੂਸਰੇ ਕਾਲਰ ਦਾ ਸਵਾਲ ਜਾਣਦੇ ਆ, ਜਵਾਬ ਤੁਹਾਨੂੰ ਜ਼ਰੂਰ ਮਿਲੇਗਾ। ਤੁਸੀਂ ਕਿੱਥੋਂ ਗੱਲ ਕਰ ਰਹੇ ਹੋ, ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋ?
ਹੈਲੋ।
ਹਾਂਜੀ, ਤੁਹਾਡਾ ਕੀ ਨਾਮ ਹੈ, ਕਿੱਥੋਂ ਤੁਸੀਂ ਗੱਲ ਕਰ ਰਹੇ ਹੋ?
ਮੈਂ ਨਰਿੰਦਰ ਸਿੰਘ ਕੰਗ ਬੋਲਦਾ ਮੋਰਿੰਡਾ ਤੋਂ।
ਹਾਂਜੀ।
ਹਾਂ, ਡਾਕਟਰ ਸਾਹਿਬ ਨਾਲ ਗੱਲ ਕਰਾਉਂਗੇ ਜਾਂ ਤੁਹਾਨੂੰ ਦੱਸਾਂ ਜੀ?
ਤੁਸੀਂ ਆਪਣਾ ਸਵਾਲ ਦੱਸੋ, ਡਾਕਟਰ ਸਾਹਿਬ ਤੁਹਾਡਾ ਜਵਾਬ ਜ਼ਰੂਰ ਦੇਣਗੇ।
ਪੇਨ ਹੋ ਰਹੀ ਹੈ ਬੜੀ।
ਤੁਸੀਂ ਆਪਣਾ ਸਵਾਲ ਪੁੱਛੋ।
ਹਾਂਜੀ, ਬੋਲੋ।
ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ, ਤੁਸੀਂ ਆਪਣਾ ਸਵਾਲ ਦੱਸੋ।
ਮੇਰੇ ਪੇਨ ਹੋ ਰਿਹਾ ਹੈ ਬੈਕ ਤੇ। ਮੈਂ ਕੋਈ 2 ਹਫ਼ਤੇ ਪਹਿਲਾਂ ਮੈਂ ਡਿੱਗ ਗਿਆ ਸੀ, ਪੈਰ ਸਲਿੱਪ ਕਰ ਗਏ, ਥੱਲੇ ਹਿੱਪ ਲੱਗੇ ਜ਼ੋਰ ਨਾਲ।
ਜੀ।
ਹੈਲੋ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਡਾ ਸਵਾਲ ਜਾਣਿਆ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਪਹਿਲੇ ਕਾਲਰ ਦੇ ਵੱਲੋਂ ਕਿਹਾ ਗਿਆ ਕਿ 22 ਸਾਲਾਂ ਦੀ ਏਜ ਦੇ ਵਿੱਚ Back Pain ਦੀ ਕਾਫੀ ਜ਼ਿਆਦਾ ਦਿੱਕਤ ਹੋ ਰਹੀ ਹੈ, ਪੇਨ ਕਿਲਰਸ ਲਏ ਜਾ ਰਹੇ ਨੇ। ਹੋਰ ਕੀ ਇਸ ਦੇ ਕਾਰਨ ਹੋ ਸਕਦੇ ਨੇ? ਕੀ ਕੋਈ ਗੰਭੀਰ ਸਮੱਸਿਆ ਹੈ?
ਜੀ, ਜਿਸ ਤਰ੍ਹਾਂ ਇਹਨਾਂ ਨੇ ਸਰ ਨੇ ਕਿਹਾ ਕਿ ਇਹਨਾਂ ਦੇ ਬੱਚੇ ਨੂੰ, 22 ਸਾਲ ਦੇ ਬੱਚੇ ਨੂੰ Back Pain ਹੋ ਰਹੀ ਹੈ ਔਰ ਉਹ ਆਲਮੋਸਟ 2 ਹਫ਼ਤੇ ਤੋਂ ਹੋ ਰਹੀ ਹੈ, ਪੇਨ ਕਿਲਰਸ ਲੈ ਰਹੇ ਹੈ। ਸੋ ਯੰਗ ਇੰਡੀਵਿਜੂਅਲਸ ਦੇ ਵਿੱਚ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ Back Pain ਦਾ ਰੀਜ਼ਨ ਜਿਹੜਾ ਹੈ ਜਾਂ ਤੇ ਮਸਕੂਲਰ ਹੁੰਦਾ ਹੈ ਜਾਂ ਫਿਰ ਉਹ ਡਿਸਕ ਰਿਲੇਟਡ ਪ੍ਰੋਬਲਮ ਹੁੰਦੀ ਹੈ। ਸੋ ਮਸਕੂਲਰ ਪ੍ਰੋਬਲਮ ਜਿਹੜੀ ਹੁੰਦੀ ਹੈ, ਉਹ ਯੂਜੂਅਲੀ 4-5 ਦਿਨ ਤੋਂ ਜ਼ਿਆਦਾ ਨਹੀਂ ਚੱਲਦੀ ਹੈ। ਜੇ ਉਹ ਪੇਨ 2 ਹਫ਼ਤੇ ਤੋਂ ਪਰਸਿਸਟ ਕਰ ਰਹੀ ਹੈ, ਸੋ ਇਹਨਾਂ ਨੂੰ ਇੱਕ ਸਪੈਸ਼ਲਿਸਟ ਨੂੰ ਮਿਲਣ ਦੀ ਜ਼ਰੂਰਤ ਹੈ। ਕੁਝ ਕਲੀਨਿਕਲ ਟੈਸਟਸ ਹੁੰਦੇ ਆ ਜਿਹਦੇ ਨਾਲ ਅਸੀਂ ਪੇਨ ਜਨਰੇਟਰ ਨੂੰ ਆਇਡੈਂਟੀਫਾਈ ਕਰਦੇ ਹਾਂ ਔਰ ਉਸ ਤੋਂ ਬਾਅਦ ਜੇ ਜ਼ਰੂਰਤ ਪਵੇ ਤਾਂ ਬੈਕ ਜਾਂ ਸਪਾਈਨ ਦਾ MRI ਕਰਵਾ ਕੇ ਉਸ ਦੇ ਵਿੱਚ ਫਿਰ ਅੱਗੇ ਉਸ ਨੂੰ ਜੋ ਸਾਡੇ ਕਲੀਨਿਕਲ ਐਗਜ਼ਾਮੀਨੇਸ਼ਨ ਹੈ, ਉਸ ਨੂੰ ਕਨਫਰਮ ਕਰਨ ਦੇ ਲਈ ਸਾਨੂੰ MRI ਕਰਨਾ ਪੈਂਦਾ, ਜਿਸ ਦੇ ਨਾਲ ਸਾਨੂੰ ਇਹ ਪਤਾ ਚੱਲਦਾ ਕਿ ਕਿਆ ਇਹ ਪ੍ਰੋਬਲਮ ਡਿਸਕ ਦੇ ਕਾਰਨ ਹੋ ਰਹੀ ਹੈ। ਜੇ ਉਹ ਡਿਸਕ ਦੇ ਕਾਰਨ ਹੋ ਰਹੀ ਹੈ ਤਾਂ 22 ਬਹੁਤ ਅੱਛੀ ਏਜ ਹੁੰਦੀ ਹੈ ਜਿਸ ਦੇ ਵਿੱਚ ਅਸੀਂ ਕਿਊਰੇਟਿਵ ਟ੍ਰੀਟਮੈਂਟ ਦੇ ਸਕਦੇ ਹਾਂ।
ਠੀਕ ਹੈ, ਦੂਸਰੇ caller, ਬਿਲਕੁਲ ਡਾਕਟਰ ਸਾਹਿਬ, ਦੂਸਰੇ ਕਾਲਰ ਦਾ ਇਹੀ ਸਵਾਲ ਸੀ ਕਿ ਉਹ ਪੈਰ ਸਲਿੱਪ ਹੋਣ ਦੇ ਕਾਰਨ ਗਿਰੇ ਤੇ ਕਾਫੀ ਜ਼ਿਆਦਾ Back Pain ਤੋਂ ਉਹਨਾਂ ਦੇ ਕਾਫੀ ਦਰਦ ਹੋ ਰਿਹਾ, ਪ੍ਰਭਾਵਿਤ ਹੈ, ਇਸ ਕਰਕੇ ਕੀ ਉਹਨਾਂ ਦਾ ਇਲਾਜ ਹੈ?
Long term pain relief ਮਿਲਦਾ ਉਸ ਦਾ। ਜੀ, ਜਿਹੜਾ ਦੂਸਰਾ ਸਵਾਲ ਹੈ ਕਿ ਗਿਰੇ ਔਰ ਗਿਰਨ ਤੋਂ ਬਾਅਦ ਪੇਨ ਹੋਇਆ, ਸੋ ਇਸ ਨੂੰ ਅਸੀਂ ਐਕਚੁਅਲੀ ਟਰੋਮੈਟਿਕ Back Pain ਦੀ ਕੈਟਾਗਰੀ ਦੇ ਵਿੱਚ ਇਨਕਲੂਡ ਕਰਦੇ ਹਾਂ ਕਿ ਕੁਝ ਟਰਾਮਾ ਹੋਇਆ, ਗਿਰੇ ਪੇਸ਼ੈਂਟ, ਉਸ ਤੋਂ ਬਾਅਦ ਇਹਨਾਂ ਨੂੰ ਪੇਨ ਹੋਇਆ। ਇਹਦੇ ਵਿੱਚ ਮੋਸਟਲੀ ਜਿਹੜਾ ਹੈ ਉਹ ਪੇਨ ਦਾ ਕਾਰਨ ਬੋਨਸ ਹੁੰਦੇ ਹੈ ਔਰ ਜੇ ਇਹ ਇੰਡੀਵਿਜੂਅਲ ਟੁਵਰਡਸ ਦੀ ਓਲਡ ਏਜ ਹੈ, ਜੇ ਬਜ਼ੁਰਗ ਅਵਸਥਾ ਦੀ ਤਰਫ ਜਾ ਰਹੇ ਹੈ, ਸੋ ਬਜ਼ੁਰਗ ਅਵਸਥਾ ਦੇ ਵਿੱਚ ਹੱਡੀਆਂ ਜਿਹੜੀਆਂ ਹੈ ਉਹ ਵੀਕ ਵੀ ਹੋ ਜਾਂਦੀਆਂ। ਵੀਕ ਹੱਡੀਆਂ ਜੇ ਸੱਟ ਲੱਗੇ ਤਾਂ ਉਹਨਾਂ ਦੇ ਵਿੱਚ ਕੁਝ ਫ੍ਰੈਕਚਰਸ ਹੋਣ ਦਾ ਰਿਸਕ ਵੀ ਰਹਿੰਦਾ ਹੈ। ਇਸ ਦੇ ਲਈ ਇਹਨਾਂ ਨੂੰ ਵੀ ਐਕਚੁਅਲੀ ਇੱਕ ਸਪੈਸ਼ਲਿਸਟ ਨੂੰ ਮਿਲ ਕੇ ਆਪਣੇ ਟੈਸਟ ਕਰਵਾਉਣੇ ਚਾਹੀਦੇ ਹੈ, ਬੇਸਿਕ ਮਿਨੀਮਮ ਇੱਕ ਐਕਸ-ਰੇ ਕਰਵਾਉਣਾ ਚਾਹੀਦਾ ਹੈ ਔਰ ਉਸ ਦੇ ਹਿਸਾਬ ਨਾਲ ਅੱਗੇ ਇਸ ਨੂੰ ਟ੍ਰੀਟਮੈਂਟ ਕੀਤਾ ਜਾ ਸਕਦਾ ਹੈ, ਬਟ ਇਹਨਾਂ ਚੀਜ਼ਾਂ ਨੂੰ ਮੈਨੇਜ ਕੀਤਾ ਜਾ ਸਕਦਾ ਹੈ।
ਜੀ ਡਾਕਟਰ ਸਾਹਿਬ, ਇਹ ਜ਼ਰੂਰ ਅਸੀਂ ਪੁੱਛਣਾ ਚਾਹਾਂਗੇ, ਸਵਾਲ ਮੈਂ ਜ਼ਰੂਰ ਲਵਾਂਗੀ, ਪਹਿਲਾਂ ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਤੁਸੀਂ ਗੱਲ ਕਰ ਰਹੇ ਹੋ? ਹਾਂਜੀ, ਮੇਰੀ ਆਵਾਜ਼ ਮਿਲ ਪਾ ਰਹੀ ਹੈ? ਸੋ ਮੁੜ ਤੋਂ ਤੁਸੀਂ ਜੁੜਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਸੋ ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਚਾਹਾਂਗੀ ਕਿਉਂਕਿ ਬਹੁਤ ਸਾਰੇ ਜਿਹੜੇ ਹੈ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈ ਜੋ ਕਿ ਜੌਬ ਕਰਦੇ ਨੇ, ਸਿਟਿੰਗ ਜੌਬ ਉਹਨਾਂ ਦੀ ਜ਼ਿਆਦਾਤਰ ਹੁੰਦੀ ਹੈ। ਬਹੁਤ ਸਾਰੇ ਦਰਸ਼ਕਾਂ ਦੇ ਸਾਡੇ ਮਨਾਂ ਵਿੱਚ ਇਹੀ ਸਵਾਲ ਹੈ ਕਿ ਸਿਟਿੰਗ ਜੌਬ ਕਰਦੇ ਕਰਦੇ ਆਪਣੇ ਸਰੀਰ ਦਾ ਉਹ ਧਿਆਨ ਨਹੀਂ ਰੱਖ ਪਾਉਂਦੇ। ਕਈ ਲੋਕ ਜਿਹੜੇ ਹੈ 12-12 ਘੰਟੇ ਸਿਟਿੰਗ ਜੌਬ ਕਰਦੇ ਨੇ, ਵਰਕ ਫਰੋਮ ਹੋਮ ਕਰਦੇ ਨੇ, ਉਹ ਲੋਕੀ Back Pain ਤੋਂ ਪ੍ਰਭਾਵਿਤ ਨੇ। ਫਿਰ ਉਹਨਾਂ ਦਾ ਕੀ ਇਲਾਜ ਹੈ? ਕੀ ਇਸ ਦੇ ਪਿੱਛੇ ਕਾਰਨ ਕੀ, ਕਿ ਸਿਰਫ ਲਗਾਤਾਰ ਬੈਠੇ ਰਹਿਣ ਦੇ ਕਾਰਨ Back Pain ਹੁੰਦੀ ਹੈ ਜਾਂ ਕੋਈ ਹੋਰ ਵੀ ਗੰਭੀਰ ਸਮੱਸਿਆ ਹੋ ਸਕਦੀ ਹੈ?
ਦੇਖੋ ਮੈਮ, ਇਸ ਤਰ੍ਹਾਂ ਹੈ ਕਿ ਜੇ ਅਸੀਂ ਅੱਜ ਤੋਂ 4 ਸਾਲ ਪਿੱਛੇ ਜਾਈਏ, 4 ਸਾਲ ਪਹਿਲੇ ਕੋਵਿਡ ਹੋਇਆ ਸੀਗਾ। ਉਸ ਟਾਈਮ ਤੋਂ ਵਰਕ ਫਰੋਮ ਹੋਮ ਦੇ ਜਿਹੜੇ ਟਰਮੀਨੋਲੋਜੀ ਹੈ, ਉਹ ਇੰਟਰੋਡਿਊਸ ਹੋਈ ਸੀਗੀ। ਲੋਕ ਆਪਣੇ ਘਰਾਂ ਦੇ ਵਿੱਚ ਬੈਠ ਕੇ, ਆਪਣੇ ਡਾਈਨਿੰਗ ਟੇਬਲ ਤੇ ਬੈਠ ਕੇ, ਆਪਣੇ ਸਟੱਡੀ ਟੇਬਲ ਤੇ ਬੈਠ ਕੇ ਆਪਣਾ ਕੰਮ ਕਰ ਰਹੇ ਹੈ। ਮੋਸਟਲੀ ਲੈਪਟਾਪਸ ਤੇ ਕੰਮ ਹੁੰਦਾ ਹੈ, ਠੀਕ ਹੈ, ਇੱਕ ਚੇਅਰ ਤੇ ਬੈਠੇ ਹੈ, ਕਈ ਕਈ ਘੰਟੇ ਬੈਠੇ ਹੈ। ਔਰ ਉਹ ਜਿਹੜੀ ਪੋਜੀਸ਼ਨਿੰਗ ਹੈ, ਉਹ ਪੋਜੀਸ਼ਨਿੰਗ ਜਿਹੜੀ ਹੈ, ਉਹ ਹੌਲੀ ਹੌਲੀ ਅਸੀਂ ਆਪਣੀ ਗਲਤ ਪੋਸਚਰ ਅਡਾਪਟ ਕਰਨ ਲੱਗ ਪਏ ਹਾਂ। ਅਸੀਂ ਸਿੱਧੀ ਬੈਕ ਨਹੀਂ ਰੱਖ ਰਹੇ, ਅਸੀਂ ਚੇਅਰ ਦੇ ਨਾਲ ਪਿੱਛੇ ਢਾਸ ਲਗਾ ਕੇ ਬੈਠ ਰਹੇ ਹਾਂ, ਸਾਡੇ ਸ਼ੋਲਡਰਸ ਅੱਗੇ ਸਲਾਊਚ ਕਰ ਰਹੇ ਹੈ, ਸ਼ੋਲਡਰਸ ਅੱਗੇ ਸਲਾਊਚ ਕਰ ਰਹੇ ਹੈ, ਨੈਕ ਦੀ ਜਿਹੜੀ ਪੋਜੀਸ਼ਨ ਹੈ, ਉਹ ਸਟ੍ਰੇਟ ਤੋਂ ਥੋੜੀ ਜਿਹੀ ਅੱਗੇ ਟੇਢੀ ਹੋ ਜਾਂਦੀ ਹੈ, ਠੀਕ ਹੈ, ਸਕਰੀਨ ਦਾ ਪ੍ਰੋਪਰ ਲੈਵਲ ਨਹੀਂ ਹੈ। ਇਹ ਸਭ ਚੀਜ਼ਾਂ ਦੇ ਕਾਰਨ ਜਿਹੜਾ ਹੈ, ਉਹਨਾਂ ਯੰਗ ਇੰਡੀਵਿਜੂਅਲਸ ਨੂੰ, ਯੰਗ ਪ੍ਰੋਫੈਸ਼ਨਲਸ ਨੂੰ Back Pain ਹੋ ਰਹੀ ਹੈ। ਇਸ ਦੇ ਕੁਝ ਬੜੇ ਸਿੰਪਲ ਜਿਹੇ ਘਰੇਲੂ ਨੁਸਖੇ ਹੈ। ਸਵੇਰੇ ਜਦੋਂ ਅਸੀਂ ਉੱਠਦੇ ਹਾਂ, ਲੈਟਸ ਸੇ ਸਾਡਾ ਆਫਿਸ 10 ਵਜੇ ਸ਼ੁਰੂ ਹੋ ਰਿਹਾ ਹੈ ਔਰ ਅਸੀਂ 8 ਵਜੇ ਉੱਠ ਰਹੇ ਹਾਂ। ਜੇ ਅਸੀਂ 8 ਵਜੇ ਉੱਠਣ ਦੀ ਬਜਾਏ 7:30 ਉੱਠ ਕੇ ਸਵੇਰੇ 15 ਮਿੰਟ ਆਪਣੀ ਬਾਡੀ ਨੂੰ ਦੇ ਦਈਏ, ਕੁਝ ਸਿੰਪਲ ਸਪਾਈਨ ਸਟ੍ਰੈਚਿੰਗ ਐਕਸਰਸਾਈਜ਼ਸ ਕਰ ਲਈਏ, ਸਿੰਪਲ ਵਾਕ ਕਰਨਾ ਸ਼ੁਰੂ ਕਰ ਦਈਏ, ਸਾਡੇ ਉਹ ਮਸਲਸ ਟ੍ਰੇਨ ਹੋਣੇ ਸ਼ੁਰੂ ਹੋ ਜਾਂਦੇ ਹੈ। ਇੱਕ ਵਾਰੀ ਜਦੋਂ ਅਸੀਂ ਬੈਠ ਗਏ, 10 ਵਜੇ ਆਪਣੇ ਵਰਕ ਪਲੇਸ ਤੇ ਬੈਠ ਗਏ, ਹਰ 1 ਘੰਟੇ ਬਾਅਦ 5 ਮਿੰਟ ਜਾਂ 10 ਮਿੰਟ ਦੀ ਬ੍ਰੇਕ ਲਓ, ਉੱਠ ਕੇ ਵਾਸ਼ਰੂਮ ਯੂਜ਼ ਕਰੋ, ਪਾਣੀ ਪੀਓ, ਥੋੜਾ ਸਟ੍ਰੈਚ ਕਰੋ, ਬੈਠੇ ਬੈਠੇ ਆਪਣੀ ਉਸੇ ਪੋਜੀਸ਼ਨ ਤੇ ਬੈਠੇ ਬੈਠੇ ਆਪਣੀ ਬੈਕ ਨੂੰ, ਨੈਕ ਨੂੰ ਸਟ੍ਰੈਚ ਕਰੋ। ਔਰ ਇਹ ਬਹੁਤ ਕਾਮਨਲੀ ਦੇਖਿਆ ਜਾ ਰਿਹਾ, ਜਿਹੜੇ ਵਰਕ ਫਰੋਮ ਹੋਮ ਪ੍ਰੋਫੈਸ਼ਨਲਸ ਹੈਗੇ ਹੈ, ਇਹਨਾਂ ਨੂੰ ਸਿਰਫ Back Pain ਨਹੀਂ ਹੋ ਰਹੀ, ਇਹਨਾਂ ਨੂੰ ਨੈਕ ਪੇਨ ਵੀ ਨਾਲ ਹੀ ਨਾਲ ਹੋ ਰਹੀ ਹੈ। ਸੋ ਇਹ ਨਾ Back Pain ਔਰ ਨੈਕ ਪੇਨ ਦਾ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਐਪੀਡੈਮਿਕ ਹੋਣ ਵਾਲਾ ਹੈ ਔਰ ਇਸ ਨੂੰ ਮੈਨੇਜ ਕਰਨ ਲਈ ਸਿਰਫ ਇੱਕ ਪ੍ਰੀਵੈਂਸ਼ਨ ਹੀ ਚੀਜ਼ ਹੈ। ਜਿਸ ਤਰ੍ਹਾਂ ਸਾਡੇ ਬਜ਼ੁਰਗ ਕਹਿੰਦੇ ਸੀ ਨਾ, "Prevention is better than cure." So prevent ਹੀ ਕੀਤਾ ਜਾ ਸਕਦਾ ਹੈ, ਅਦਰਵਾਈਜ਼ ਹੌਲੀ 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 ਇਸ ਦਾ ਇੱਕ ਵਿਸ਼ੀਅਸ ਸਾਈਕਲ ਬਣ ਜਾਏਗਾ।
ਜੀ, ਠੀਕ ਹੈ ਡਾਕਟਰ ਸਾਹਿਬ, ਅੱਜ ਤੁਸੀਂ ਸਾਡੇ ਦਰਸ਼ਕਾਂ ਦੇ ਲਈ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਸਾਡੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਧੰਨਵਾਦ ਤੁਹਾਡਾ। ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿੰਨੇ ਸਾਡੇ ਦਰਸ਼ਕ ਸੀ Back Pain ਤੋਂ ਪੀੜਤ ਨੇ, ਤਾਂ ਉਹਨਾਂ ਨੂੰ ਬਹੁਤ ਸਾਰੇ ਡਾਊਟਸ ਉਹਨਾਂ ਦੇ ਕਲੀਅਰ ਹੋਏ ਹੋਣਗੇ, ਕਿਉਂਕਿ ਸਿਟਿੰਗ ਜੌਬ ਕਰਨ ਵਾਲੇ ਜੇਕਰ ਦਰਸ਼ਕ ਨੇ ਤਾਂ ਜਿਸ ਤਰੀਕੇ ਡਾਕਟਰ ਸਾਹਿਬ ਦੇ ਵੱਲੋਂ ਦੱਸਿਆ ਗਿਆ ਕਿ ਤੁਸੀਂ ਲਗਾਤਾਰ ਨਾ ਬੈਠੋ, ਥੋੜਾ ਬਹੁਤ ਸਟ੍ਰੈਚ ਐਕਸਰਸਾਈਜ਼ ਜ਼ਰੂਰ ਕਰੋ, ਜਿਸ ਨਾਲ Back Pain ਦੀ ਸਮੱਸਿਆ ਜ਼ਿਆਦਾ ਅੱਗੇ ਜਾ ਕੇ ਗੰਭੀਰ ਨਾ ਬਣ ਜਾਵੇ। ਘਰੇਲੂ ਇਲਾਜ ਤੋਂ ਦੂਰ ਰਹੋ। 1 ਤੋਂ 2 ਹਫ਼ਤੇ ਤੱਕ ਪੇਨ ਹੈ, ਲੇਕਿਨ ਜੇ ਇਸ ਤੋਂ ਜ਼ਿਆਦਾ ਪੇਨ 3 ਮਹੀਨਿਆਂ ਤੱਕ ਰਹਿੰਦੀ ਹੈ ਤਾਂ ਗੰਭੀਰ ਸਮੱਸਿਆ ਹੋ ਸਕਦੀ ਹੈ। ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰੋ। ਸੋ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਲਗਾਤਾਰ ਤੁਸੀਂ ਦੇਖਦੇ ਰਹੋ Daily Post Punjab Haryana Himachal.